ਸਤਿਗੁਰੂ ਤੂੰ ਹੀ ਤੂੰ, ਤੂੰ ਹੀ ਤੂੰ। ਪਿੰਡ ਇਲਵਾਲ ਵਿਖੇ ਸੰਤਾਂ ਦੇ ਸਮਾਗਮ ਤੇ ਹੁਣ ਚੱਲਦੇ ਆ ਮੱਥਾ ਟੇਕਣ ਸੰਤਾਂ ਦੇ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਤੂੰ ਹੀ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਸਤਿਗੁਰ ਤੂੰ, ਸਤਿਗੁਰ ਸਤਿਗੁਰ।
ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ। ਹੁਣ ਚੱਲਦੇ ਹਾਂ ਜੀ ਉੱਪਰ ਦਰਸ਼ਨ ਕਰਨ ਸੰਤਾਂ ਦੇ। ਸਤਿਗੁਰ ਤੂੰ, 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 ਸਤਿਗੁਰ ਤੂੰ। ਉੱਪਰ ਜੀ, ਉੱਪਰ ਵੀ ਜਗ੍ਹਾ ਬਣੀ ਹੋਈ ਹੈ ਬਾਬਿਆਂ ਦੀ। ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ, ਸਤਿਗੁਰ ਤੂੰ। ਅੱਜ ਮਿੰਨੀ ਮਿੰਨੀ ਬਾਰਿਸ਼ ਵੀ ਹੋ ਰਹੀ ਹੈ ਜੀ। ਸਤਿਗੁਰਾਂ ਦਾ ਅੱਜ ਭੰਡਾਰੇ ਦਾ ਲਾਸਟ ਦਿਨ ਅੱਜ, ਤੀਜਾ, ਤੀਹ ਤਰੀਕ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਅੱਜ ਲਾਸਟ ਦਿਨ ਆ, ਤਿੰਨ ਦਿਨ ਚੱਲਦਾ ਜੀ। ਤੇ ਸਤਿਗੁਰਾਂ ਦਾ ਸਿੰਘਾਸਣ ਆ ਗਿਆ ਜੀ, ਸੰਤਾਂ ਦਾ ਸਿੰਘਾਸਣ। ਰੈਸਟ ਕਰਦੇ ਨੇ ਸੰਤ ਜੀ, ਤਪੱਸਿਆ ਕਰਦੇ ਤੇ ਉਰੇ ਵੀ। ਸਤਿਗੁਰ ਤੋਂ, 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 ਸਤਿਗੁਰ ਤੋਂ। ਹੁਣ ਚੱਲਦੇ ਹਾਂ ਜੀ ਸੰਤਾਂ ਦੇ ਦੂਜੇ ਡੇਰੇ, ਜਿੱਥੇ ਤਪੱਸਿਆ ਕਰਦੇ ਤੇ ਸੰਤ, ਉੱਧਰ ਮੱਥਾ ਟੇਕ ਕੇ ਆਉਂਦੇ ਹਾਂ ਸੰਤਾਂ ਦੇ। ਸਤਿਗੁਰ ਤੂੰ, ਸਤਿਗੁਰ ਤੂੰ, ਸਤ। ਇੱਧਰ ਆ ਗਿਆ ਜੀ ਲੰਗਰ। ਇੱਥੇ ਮੈਡੀਕਲ ਦਾ ਕੈਂਪ ਲੱਗਿਆ, ਖੂਨਦਾਨ ਕੈਂਪ ਸਤਿਗੁਰਾਂ ਦੇ ਡੇਰੇ 'ਚ ਹੀ, ਫ੍ਰੀ ਚੈੱਕਅਪ। ਇੱਧਰ ਖੂਨਦਾਨ ਕੈਂਪ, ਡੇਰਾ ਸਤਿਗੁਰਾਂ ਦਾ ਲੰਗਰ ਚੱਲਦਾ ਜੀ ਪੂਰੀਆਂ ਦਾ। ਤੇ ਇੱਧਰ ਲੱਗੂਗਾ ਅਖਾੜਾ ਰਾਤ ਨੂੰ, ਬਹੁਤ ਤਕੜੇ ਤਕੜੇ ਸਿੰਗਰ ਆਉਂਦੇ ਨੇ ਰਾਤ ਨੂੰ, ਸੰਤਾਂ ਦੇ ਗੁਣ ਗਾਉਣਗੇ। ਬਹੁਤ ਤਕੜੇ ਤਕੜੇ ਸਿੰਗਰ ਪਹੁੰਚ ਰਹੇ ਨੇ ਅੱਜ ਰਾਤ ਨੂੰ। ਇੱਧਰ ਆ ਗਿਆ ਲੰਗਰ। ਆ ਗਿਆ ਜੀ ਲੰਗਰ।
ਛੋਲੇ ਪੂਰੀਆਂ ਦਾ ਲੰਗਰ ਚੱਲ ਰਿਹਾ।
ਵਿਖਿਆ ਸਗਲੀ ਤਜੀ ਭੇਖ ਵੈਰਾਗ। ਕਹੋ ਨਾਨਕ ਸੁਣ ਰੇ ਮਨਾ, ਤੇ ਨਰ ਮਾਥੈ ਭਾਗ। ਜਹ ਮਾਇਆ ਮਮਤਾ ਤਜੀ।
ਚਲੋ, ਇੱਧਰ ਆ ਜੀ ਸੰਤਾਂ ਦਾ ਦੂਜਾ ਡੇਰਾ। ਇਹ ਰਸਤਾ ਜਾਂਦਾ ਇਹਦੇ ਨਾਲ ਹੀ, ਡੇਰੇ ਦੇ ਨਾਲ ਹੀ ਮੁੜਦਾ ਸੰਤਾਂ ਦਾ। ਇੱਧਰ ਦੀ ਜਾਂਦੇ ਆ, ਕਰਦੇ ਆ ਦਰਸ਼ਨ ਉਧਰ ਚੱਲ ਕੇ ਵੀ।